ਕੀ ਤੁਹਾਨੂੰ ਪਤਾ ਹੈ ਧਰਤੀ ਬਾਕੀ ਗ੍ਰਹਿਾਂ ਤੋਂ ਅਲੱਗ ਕਿਉਂ ਹੈ? ਕਿਉਂਕਿ ਇੱਥੇ ਜੀਵਨ ਹੈ। ਜ਼ਿੰਦਗੀ ਦਾ ਆਧਾਰ ਮਾਂ ਹੁੰਦੀ ਹੈ। ਪਰ ਜਦੋਂ ਮਾਂ ਨੂੰ ਪਤਾ ਹੋਵੇ ਕਿ ਉਹ ਕਦੇ ਮਾਂ ਨਹੀਂ ਬਣ ਸਕਦੀ, ਤਾਂ ਉਸ ਮਾਂ ਲਈ ਦੁੱਖ ਦੀ ਕੋਈ ਸੀਮਾ ਨਹੀਂ ਹੈ। ਇਸੇ ਦੁੱਖ ਨੇ ਉਸ ਨੂੰ ਖੁਦਕੁਸ਼ੀ ਕਰਨ ਤੇ ਮਜਬੂਰ ਕਰ ਦਿੱਤਾ, ਭਾਵੇਂ ਕਿ ਉਹ ਆਪਣਾ ਆਪ ਖਤਮ ਕਰਨ 'ਚ ਕਾਮਯਾਬ ਨਾ ਹੋ ਸਕੀ। ਤੇ ਇੱਕ ਮਾਂ ਦੇ ਦੁੱਖ ਨੂੰ ਸਮਝਦਿਆਂ ਦੂਜੀ ਮਾਂ ਨੇ ਆਪਣੀ ਕੁੱਖ ਦੇ ਦਿੱਤੀ। ਉਹ ਮਾਂ ਸੀ ਧਰਤ ਮਾਂ, ਜ਼ਿੰਦਗੀ ਦਿੱਤੀ ਬੂਟਿਆਂ ਦੇ ਰੂਪ ਵਿੱਚ। ਇੱਕ ਮਾਂ ਨੇ ਆਪਣੇ ਗਰਭ 'ਚ ਪਲ ਰਹੇ ਬੱਚਿਆਂ ਲਈ ਵਾਤਾਵਰਣ ਸਿਰਜਣਾ ਹੁੰਦਾ ਹੈ, ਸਾਫ਼ ਪਾਣੀ, ਹਵਾ, ਤੇ ਇਸੇ ਸਾਰੇ ਵਿੱਚ ਇੱਕ ਮਾਂ ਨੇ ਦੂਜੀ ਮਾਂ ਦਾ ਸਾਥ ਇਸ ਕਦਰ ਦਿੱਤਾ ਕਿ ਉਹ ਮਾਂ ਭੁੱਲ ਹੀ ਗਈ ਕਿ ਉਹ ਬਾਂਝ ਹੈ। ਇਸੇ ਰਿਸ਼ਤੇ ਦੀ ਗੱਲ ਕਰ ਰਹੇ ਹਾਂ ਜੋ ਦੁਨੀਆ ਭਰ 'ਚ ਮਿਸਾਲ ਬਣ ਗਿਆ। ਗੱਲ ਕਰਨਾਟਕਾ ਦੀ ਹੈ ਤੇ 2252 ਕਿਲੋਮੀਟਰ ਦੂਰ ਬੈਠੇ ਸ਼ਾਇਰ ਸ਼ਿਵ ਕੁਮਾਰ ਬਟਾਲਵੀ ਦੀਆਂ ਤੁਕਾਂ ਦੇ ਨਾਲ ਢੁਕਦੀ ਕਹਾਣੀ ਹੈ। ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੀਆਂ ਮਾਵਾਂ। ਦੂਜੇ ਪਾਸੇ ਗੁਰਬਾਣੀ ਦੀ ਗੱਲ ਕਰੀਏ ਤਾਂ ਬਾਣੀ ਵਿੱਚ ਵੀ ਲਿਖਿਆ ਹੈ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਕਹਾਣੀ ਹੈ 112 ਸਾਲਾ saalumaradathimmakka ਦੀ, ਜੋ ਕਰਨਾਟਕ ਦੇ ਤੁਮਕੁਰ ਜ਼ਿਲ੍ਹੇ ਦੀ ਵਸਨੀਕ ਹੈ, ਜਿਸ ਦਾ ਦੁੱਖ ਬਹੁਤ ਵੱਡਾ ਸੀ, ਪਰ ਉਸਨੇ ਆਪਣੀ ਜ਼ਿੰਦਗੀ ਨੂੰ ਅਜਿਹਾ ਮਕਸਦ ਦਿੱਤਾ ਕਿ ਅੱਜ ਪੂਰੀ ਦੁਨੀਆ 'ਚ ਉਸ ਦਾ ਨਾਮ ਬਹੁਤ ਹੀ ਇੱਜ਼ਤ ਤੇ ਮਾਣ ਨਾਲ ਲਿਆ ਜਾਂਦਾ ਹੈ। saalumaradathimmakka ਦੇ ਵਿਆਹ ਤੋਂ ਬਾਅਦ ਕੋਈ ਔਲਾਦ ਨਹੀਂ ਸੀ, ਜਿਸ ਕਾਰਨ ਉਹ ਚਿੰਤਤ ਸੀ ਤੇ ਉਸਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਕਿਸੇ ਤਰ੍ਹਾਂ ਉਹ ਬਚ ਗਈ। ਬੱਚਾ ਤਾਂ ਨਹੀਂ ਹੋਇਆ, ਪਰ ਸਾਲੂਮਾਰਦਾ ਬੋਹੜ ਦੇ ਰੁੱਖਾਂ ਨੂੰ ਆਪਣੇ ਬੱਚੇ ਮੰਨਦੀ ਹੈ। ਪਰ ਇਸ ਦੇ ਪਿੱਛੇ ਦੀ ਕਹਾਣੀ ਬਹੁਤ ਦਿਲਚਸਪ ਹੈ। saalumaradathimmakka ਨੇ ਆਪਣੇ ਪਤੀ ਨਾਲ ਬੋਹੜ ਦੇ ਰੁੱਖ ਲਗਾਉਣੇ ਸ਼ੁਰੂ ਕਰ ਦਿੱਤੇ। ਉਹ ਆਪਣੇ ਬੱਚਿਆਂ ਵਾਂਗ ਪੌਦਿਆਂ ਦੀ ਸੰਭਾਲ ਕਰਨ ਲੱਗੀ। ਇਹਨਾਂ ਰੁੱਖਾਂ ਦੀ ਗਿਣਤੀ ਹਰ ਸਾਲ ਵੱਧਦੀ ਰਹੀ। ਹੁਣ ਤੱਕ ਉਹ 400 ਬੋਹੜ ਦੇ ਦਰੱਖਤਾਂ ਸਮੇਤ 8000 ਤੋਂ ਵੱਧ ਰੁੱਖ ਉਗਾ ਚੁੱਕੇ ਹਨ। ਸੁੱਕੀ ਥਾਂ ਤੇ ਬੋਹੜ ਦੇ ਦਰੱਖਤ ਲਗਾਉਣਾ ਚੁਣੌਤੀਪੂਰਨ ਸੀ। ਆਪਣੀ ਔਲਾਦ ਕਹਿਣਾ ਤੇ ਮੰਨਣ 'ਚ ਕੀ ਫਰਕ ਹੁੰਦਾ ਹੈ, ਉਹ ਇਸ ਮਹਿਲਾ ਨੇ ਸਾਬਿਤ ਕਰ ਦਿੱਤਾ। ਸਾਲੂਮਾਰਦਾ ਅਤੇ ਉਸ ਦਾ ਪਤੀ ਪੌਦਿਆਂ ਨੂੰ ਪਾਣੀ ਦੇਣ ਲਈ 4 ਕਿਲੋਮੀਟਰ ਦੂਰੀ ਤੱਕ ਬਾਲਟੀਆਂ ਨਾਲ ਪਾਣੀ ਲੈ ਕੇ ਜਾਂਦੇ ਸੀ। ਉਹਨਾਂ ਕੋਲ ਜੋ ਵੀ ਕੁਝ ਸੀ, ਉਹਨਾਂ ਨੇ ਇਹਨਾਂ ਰੁੱਖਾਂ ਦੇ ਲੇਖੇ ਲਾ ਦਿੱਤਾ। ਪਾਣੀ ਦੀ ਕਮੀ ਕਾਰਨ ਉਸਨੇ ਬਰਸਾਤਾਂ ਦੌਰਾਨ ਰੁੱਖ ਲਗਾਉਣੇ ਸ਼ੁਰੂ ਕਰ ਦਿੱਤੇ।
ਆਪਣੇ ਪਤੀ ਦੀ ਮੌਤ ਤੋਂ ਬਾਅਦ ਵੀ ਸਾਲੂਮਾਰਦਾ ਨੇ ਰੁੱਖ ਲਗਾਉਣੇ ਜਾਰੀ ਰੱਖੇ, ਹਾਲਾਂਕਿ ਉਸ ਨੂੰ ਆਰਥਿਕ ਤੌਰ ਤੇ ਕਦੀ ਵੀ ਕੋਈ ਮਦਦ ਨਹੀਂ ਮਿਲੀ। ਜੇਕਰ ਥਿਮੱਕਾ ਦੀ ਜ਼ਿੰਦਗੀ ਬਾਰੇ ਗੱਲ ਕਰੀਏ ਤਾਂ ਗਰੀਬੀ ਅਤੇ ਸਹੂਲਤਾਂ ਦੀ ਘਾਟ ਕਾਰਨ ਥਿਮੱਕਾ ਸਕੂਲ ਨਹੀਂ ਜਾ ਸਕੀ। ਛੋਟੀ ਉਮਰ ਵਿੱਚ ਉਸ ਨੂੰ ਭੇਡਾਂ ਅਤੇ ਪਸ਼ੂ ਚਾਰਨ ਦਾ ਕੰਮ ਕਰਨਾ ਪਿਆ, ਪਰ ਅਨਪੜ੍ਹ ਹੋਣ ਦੇ ਬਾਵਜੂਦ ਵੀ ਉਸਨੇ ਪੂਰੀ ਦੁਨੀਆ 'ਚ ਆਪਣਾ ਨਾਮ ਰੌਸ਼ਨ ਕੀਤਾ। ਉਸਦੇ ਰੁੱਖ ਲਗਾਉਣ ਦੇ ਕੰਮ ਨੂੰ ਭਾਰਤ ਦੇ ਰਾਸ਼ਟਰੀ ਨਾਗਰਿਕ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਉਸ ਨੂੰ ਭਾਰਤ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਹੈ ਤੇ ਉਸ ਨੂੰ 2019 ਦੇ ਵਿੱਚ ਪਦਮ ਸ਼੍ਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ, ਜੋ ਕਿ ਭਾਰਤ ਦੇ ਗਣਰਾਜ ਵਿੱਚ ਸਰਵ ਉੱਚ ਨਾਗਰਿਕ ਪੁਰਸਕਾਰ ਹੈ। ਅਮਰੀਕਾ ਵਿੱਚ ਉਸ ਦੇ ਨਾਂ ਤੇ ਇੱਕ ਵਾਤਾਵਰਣ ਸੰਸਥਾ ਵੀ ਹੈ, ਜਿਸ ਨੂੰ Thimmakka's Resources of Environmental Education ਕਿਹਾ ਜਾਂਦਾ ਹੈ। ਸਾਲੂਮਾਰਦਾ ਥਿਮੱਕਾ ਇੱਕ ਅਜਿਹੀ ਔਰਤ ਹੈ ਜਿਸ ਨੇ ਆਪਣੇ ਸ਼ਾਨਦਾਰ ਅਤੇ ਵਿਆਪਕ ਵਾਤਾਵਰਣ ਸੇਵਾਵਾਂ ਦੁਆਰਾ ਵਿਸ਼ਵ ਭਰ ਵਿੱਚ ਕਰਨਾਟਕ ਰਾਜ ਨੂੰ ਵੱਖਰੀ ਪਛਾਣ ਦਿਲਵਾਈ ਹੈ। ਇਸ ਮਿਸ਼ਨ ਦੀ ਸ਼ੁਰੂਆਤ ਥਿਮੱਕਾ ਦੇ ਗੋਦ ਲਏ ਹੋਏ ਪੁੱਤਰ ਉਮੇਸ਼ BN ਨੇ ਵੀ ਕੀਤੀ। ਉਮੇਸ਼ ਸੜਕਾਂ, ਸਕੂਲਾਂ ਤੇ ਜਨਤਕ ਥਾਵਾਂ ਤੇ ਪਹਾੜਾਂ ਤੇ ਰੁੱਖ ਲਗਾ ਰਿਹਾ ਹੈ ਅਤੇ ਉਸ ਦੀ ਸਾਂਭ ਸੰਭਾਲ ਵੀ ਕਰ ਰਿਹਾ ਹੈ। ਉਹ ਧਰਤੀ ਬਚਾਓ ਅੰਦੋਲਨ ਵੀ ਚਲਾ ਰਿਹਾ ਹੈ। ਉਹਨਾਂ ਦੀ ਆਪਣੀ ਨਰਸਰੀ ਹੈ ਤੇ ਪੌਦੇ ਉਗਾਉਣ ਵਿੱਚ ਦਿਲਚਸਪੀ ਰੱਖਣ ਵਾਲੇ ਕਿਸਾਨਾਂ ਨੂੰ ਉਹ ਬੂਟੇ ਵੀ ਵੰਡਦੇ ਨੇ। ਸੈਂਕੜੇ ਪੁਰਸਕਾਰ ਪ੍ਰਾਪਤ ਕਰਨ ਦੇ ਬਾਵਜੂਦ ਸਾਲੂਮਾਰਦਾ ਥਿਮੱਕਾ ਇੱਕ ਨਿਮਰ ਸੁਭਾਅ ਦੀ ਔਰਤ ਹੈ। ਉਹ 112 ਸਾਲ ਦੀ ਹੈ ਤੇ ਉਸ ਦਾ ਜਨਮ 8 ਜੁਲਾਈ 1911 ਨੂੰ ਹੋਇਆ ਸੀ। ਥਿਮੱਕਾ ਦਾ ਸੁਪਨਾ ਹੈ ਕਿ ਉਹ ਭਵਿੱਖ ਵਿੱਚ ਹੋਰ ਵੀ ਰੁੱਖ ਲਗਾਉਣ। ਥਿਮੱਕਾ ਦੀ ਸਮਾਜਿਕ ਸੁਧਾਰ 'ਚ ਹੋਰ ਵੀ ਬਹੁਤ ਸਾਰੀਆਂ ਦੇਣਾਂ ਨੇ। ਉਹ ਹਸਪਤਾਲ ਦੀ ਉਸਾਰੀ ਲਈ ਸਥਾਨਕ ਪੰਚਾਇਤ ਤੋਂ ਮਨਜ਼ੂਰੀ ਦੀ ਮੰਗ ਕਰ ਰਹੀ ਹੈ। ਜ਼ਮੀਨ ਸੁਰੱਖਿਅਤ ਕਰਨ ਅਤੇ ਅਜਿਹੀਆਂ ਥਾਂ ਤੇ ਹਸਪਤਾਲ ਬਣਾਉਣ ਲਈ ਇੱਕ ਟਰਸਟ ਸਥਾਪਿਤ ਕੀਤੀ ਹੈ, ਜਿੱਥੇ ਕੋਈ ਡਾਕਟਰੀ ਸਹਾਇਤਾ ਆਸਾਨੀ ਨਾਲ ਉਪਲਬਧ ਨਹੀਂ ਹੈ। ਸਾਲੂਮਾਰਦਾ ਥਿਮੱਕਾ ਨੇ ਜੰਗਲਾਂ ਦੀ ਕਟਾਈ ਵਿਰੁੱਧ ਆਪਣੀ ਲੜਾਈ ਜਾਰੀ ਰੱਖੀ ਤੇ ਉਸ ਦਾ ਯੋਗਦਾਨ ਸੱਚਮੁੱਚ ਹੀ ਕਮਾਲ ਦਾ ਹੈ। ਅੱਜ ਉਹਨਾਂ ਨੂੰ ਸੂਬੇ ਵਿੱਚ ਹਰ ਰੁੱਖ ਲਗਾਉਣ ਦੀ ਪਹਿਲ ਕਦਮੀ ਲਈ ਸੱਦਾ ਦਿੱਤਾ ਜਾਂਦਾ ਹੈ। ਆਪਣੀਆਂ ਪ੍ਰਾਪਤੀਆਂ ਨਾਲ ਸਾਲੂਮਾਰਦਾ ਥਿਮੱਕਾ ਪੂਰੀ ਦੁਨੀਆ ਦੇ ਲਈ ਇੱਕ ਰੋਲ ਮਾਡਲ ਬਣ ਚੁੱਕੀ ਹੈ।